ਇੱਕ ਦੱਸ ਦਿਓ ਇੱਕ ਦੱਸ ਦਿਓ ਪਿਛਲੇ 50 60 70 ਸਾਲਾਂ ਵਿੱਚ ਇੱਕ ਨਿਸ਼ਾਨੀ ਕਾਂਗਰਸ ਦੀ ਦੱਸ ਦਿਓ ਇੱਕ ਗੱਲ ਕੋਈ ਹੋਰ ਕਿਸੇ ਲੀਡਰ ਦੀ ਪਾਰਟੀ ਦੱਸ ਦਿਓ ਜੇ ਗਰੀਬ ਦੀ ਬਾਹ ਫੜੀ ਗਰੀਬ ਨਾਲ ਛਾਤੀ ਨਾਲ ਲਾਇਆ ਸਹਾ ਪ੍ਰਕਾਸ਼ ਸਿੰਘ ਬਾਦਲ ਨੇ ਆ ਬਜ਼ੁਰਗਾਂ ਨੂੰ ਪੈਨਸ਼ਨ ਪਹਿਲੇ ਪੰਜਾਬ 'ਚ ਨਹੀਂ ਹੁੰਦੀ ਸੀ ਸਭ ਤੋਂ ਪਹਿਲੇ ਦੇਣ ਸ਼ੁਰੂ ਕੀਤੀ ਬਾਦਲ ਸਾਹਿਬ ਨੇ ਆ ਆਟਾ ਦਾਲ ਸਕੀਮ ਬਾਦਲ ਸਾਹਿਬ ਲੈ ਕੇ ਨੀਲੇ ਕੜ ਬਣਾ ਕੇ ਸ਼ਗਨ ਸਕੀਮ ਬਾਦਲ ਸਾਹਿਬ ਦੀ ਸੀ ਲੜਕੀਆਂ ਨੂੰ ਪੜਨ ਵਾਸਤੇ ਸਾਈਕਲ ਦੇਣੇ ਬਾਦਲ ਸਾਹਿਬ ਦੇ ਸੀ ਐਸੀ ਪਰਿਵਾਰਾਂ ਦੇ ਬੱਚਿਆਂ ਨੂੰ ਮੁਫਤ ਪੜਾਉਣਾ ਆ ਸਕੀਮ ਵੀ ਬਾਦਲ ਸਾਹਿਬ ਨੇ ਐਸੀ ਸਾਡੀ ਸਰਕਾਰ ਦੇ ਦੌਰਾਨ 7 ਲੱਖ ਐਸੀ ਬੱਚਿਆਂ ਨੂੰ ਮੁਫਤ ਪੜਾਉਂਦੇ ਸੀ ਕਿਸੇ ਨੂੰ ਡਾਕਟਰ ਬਣਾਇਆ ਇੰਜੀਨੀਅਰ ਬਣਾਇਆ ਅੱਜ ਸਾਰਾ ਕੁਝ ਬਣਦਾ ਆ ਮਲਾਜ਼ਮਾਂ ਨੂੰ ਜਿੰਨੀਆਂ ਥਰਕਾਵਾਂ ਬਿਲੀਆਂ ਡੀਏ ਮਿਲੇ ਪ੍ਰਮੋਸ਼ਨਾਂ ਹੋਈਆਂ ਸਾਬਕਾ ਪ੍ਰਕਾਸ਼ ਸਿੰਘ ਬਾਦਲ ਨੇ ਦਿੱਤੇ ਆ ਪੁਲਿਸ ਵਾਲੇ ਬੈਠੇ ਖੜੇ ਆ ਇਹਨਾਂ ਨੂੰ ਪੁੱਛ ਲੋ ਕਿਦੋਂ ਭਰਤੀ ਹੋਏ 70% ਪੁਲਿਸ ਨੂੰ ਕਾਲੀ ਦਲ ਨੇ ਭਰਤੀ ਕੀਤਾ ਆ ਕਿਉਂਕਿ ਕਾਲੀ ਦਲ ਥੋੜੀ ਪਾਰਟੀ ਐ ਥੋੜੀ ਜਾਨ ਐ ਪਰ ਆਪਾਂ ਪਛਾਨਿਆ ਹੀ ਨਹੀਂ ਠੱਗਾਂ ਦੇ ਗੱਲਾਂ 'ਚ ਆ ਗਏ ਲੋਕਾਂ ਦੀਆਂ ਗੱਲਾਂ 'ਚ ਆ ਗਏ ਝੂਠੇ ਪ੍ਰਚਾਰ ਦੀਆਂ ਗੱਲਾਂ 'ਚ ਆ ਗਏ ਤੇ ਕਚਾਰ ਕਰਨਾ ਕੌਣ ਸੀ ਆਈ ਕਾਂਗਰਸ ਤੇ ਝਾੜੂ ਵਾਲੇ ਜਿਨ੍ਹਾਂ ਨੇ ਇਹ ਗੁਰੂ ਘਰ ਦੀ ਸੇਵਾ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਦੇ ਰੱਖਿਆ ਕਰਨ ਵਾਲੀ ਪਾਰਟੀ ਨੂੰ ਗੁਰੂ ਘਰ ਵਾਸਤੇ ਜਾਨ ਕੁਰਬਾਨ ਨਵਾਸ ਕਰਨ ਵਾਲੀ ਪਾਰਟੀ ਨੂੰ ਗੁਰੂ ਦੀ ਦੋਸ਼ੀ ਬਣਾਤਾ ਬੇਅਦਬੀਆਂ ਦਾ ਨਾਂ ਲਾ ਕੇ ਬੇਅਦਬੀ ਹੁਣ ਹੋ ਰਹੀ ਹੈ ਕੋਈ ਬੋਲਿਆ ਕਿੱਧਰ ਗਿਆ ਦਾਦੂ ਵਾਲ ਕਿੱਧਰ ਗਏ ਮੰਡ ਸਾਹਿਬ ਕਿਧਰ ਗਏ ਉਹ ਲੋਕ ਜਿਹੜੇ ਸਰਕਾਰ ਰੋਗਦੇ ਸੀ ਅੱਜ ਕਿਉਂ ਨਹੀਂ ਬੋਲਦੇ ਕਿਉਂਕਿ ਉਦੋਂ ਉਹਨਾਂ ਦਾ ਨਿਸ਼ਾਨਾ ਸੀ ਕਾਲੀ ਦਲ ਨੂੰ ਥੱਲੇ ਕਰਨਾ ਤੁਸੀਂ ਦੇਖੋ ਆ ਹੁਣੀ ਹੁਣੀ ਆ ਇੱਕ ਛੇ-ਸੱਤ ਮਹੀਨੇ ਪਹਿਲੇ ਜਿਹੜੀ ਮਲੇਰ ਕੋਟ ਮਲੇਰ ਕੋਟਲੇ ਬੇਅਦਬੀ ਹੋਈ ਸੀ ਅਸੀਂ ਉਦੋਂ ਸਰਕਾਰ ਸੀ ਅਸੀਂ ਨਾਲ ਦੇ ਨਾਲ ਬੰਦਾ ਫੜਿਆ ਕਿਹੜਾ ਸੀ ਨਰੇਸ਼ ਯਾਦਵ ਕੋਣ ਨਰੇਸ਼ ਯਾਦਵ ਆਮ ਆਦਮੀ ਪਾਰਟੀ ਦਾ ਦਿੱਲੀੋਂ ਐਮਐਲਏ ਸਿਟਿੰਗ ਐਮਐਲਏ ਸੀ ਜਿਹੜੇ ਮਲੇਰਕੋਟਲੀ ਆ ਕੇ ਬੇਅਦਬੀ ਕੀਤੀ ਕਿਉਂਕਿ ਉਦੋਂ ਤੱਕ ਆ ਜਿੰਨੇ ਦਿੱਲੀੋਂ ਆਏ ਸੀ ਨਿਸ਼ਾਨਾ ਸੀ ਇੱਥੇ ਗੜਬੜ ਬੇਅਦਬੀਆਂ ਕਰਾ ਕੇ ਮਾਹੌਲ ਖਰਾਬ ਕਰਦੇ ਹੋ ਤੇ ਤੁਸੀਂ ਹੈਰਾਨ ਰਹਿ ਜਾਓਗੇ ਵੱਡੀ ਗੱਲ ਦੇਖੋ ਚੋਰ ਕਿੱਡੇ ਵੱਡੇ ਐ ਉਸ ਨਰੇਸ਼ ਯਾਦਵ ਨੇ ਬੇਅਦਬੀ ਕੀਤੀ ਕਿ ਉਹਦੇ ਵਕੀਲ ਕੌਣ ਸੀ ਹਰਪਾਲ ਚੀਮਾ ਅੱਜ ਦਾ ਜਿਹੜਾ ਖਜ਼ਾਨਾ ਮੰਤਰੀ ਹੈ ਹਰਜੋਤ ਬੈਂਸ ਉਹਦੇ ਵਕੀਲ ਹੈ ਅਖੀਰ ਤੱਕ ਉਹਦੇ ਵਕੀਲ ਰਹੇ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਆਹ ਕੇਸ ਹਾਰ ਜਾਣਾ ਕੇਜਰੀਵਾਲ ਨੂੰ ਕਿਹਾ ਤੇ ਨਰੇਸ਼ ਆਦਮ ਨੇ ਕਹਿਤਾ ਕੇਜਰੀਵਾਲ ਨੂੰ ਜੇ ਤੁਸੀਂ ਕੇਸ ਵਾਪਸ ਨਾ ਕੀਤਾ ਮੈਂ ਕਹਿ ਦੂੰਗਾ ਕਿ ਤੁਸੀਂ ਮੈਨੂੰ ਭੇਜਿਆ ਤੁਸੀਂ ਦੇਖੋ ਕਿੰਨੀ ਮਾੜੀ ਗੱਲ ਕੀਤੀ ਕੇਜਰੀਵਾਲ ਨੇ ਡੀਸੀ ਨੂੰ ਬੁਲਾਇਆ ਪਲੇਰਕੋਟਲੇ ਵਾਲੇ ਦਾ ਉਹਨੂੰ ਕਿਹਾ ਕੇਸ ਹੀ ਵਾਪਸ ਕਰ ਦਿਓ ਸਾਰੀ ਪੈਸ ਹੋ ਗਈ ਫੈਸਲੇ ਤੇ ਆ ਗਈ ਕੇਜਰੀਵਾਲ ਨੇ ਡੀਸੀ ਨੂੰ ਕਿਹਾ ਡੀਸੀ ਨੇ ਜਿਹਨੇ ਪਿਗੇਸ ਪਾਇਆ ਉਹ ਤੋਂ ਵਾਪਸ ਲੈ ਕੇ ਕੋਰਟ ਨੂੰ ਦਰਖਾਸਤ ਦੇ ਦਿੱਤੀ ਕਿ ਅਸੀਂ ਕੇ ਵਾਪਸ ਚੋਣਿਆ ਕੇਸ ਬੇਅਦਬੀ ਦਾ ਕੇਸ ਵਾਪਸ ਚੋਣਿਆ ਪਰ ਜੱਜ ਸਾਹਿਬ ਤਗੜੇ ਸੀ ਜੱਜ ਸਾਹਿਬ ਨੇ ਕਿਹਾ ਮੈਂ ਨਹੀਂ ਹੁਣ ਦਿੰਦਾ ਵਾਪਸ ਤੇ ਦਸੰਬਰ ਦੀ ਪਹਿਲੀ ਤਰੀਕ ਨੂੰ 8-9 ਮਹੀਨੇ ਪਹਿਲੇ ਫੈਸਲਾ ਦਿੱਤਾ ਕੀ ਨਰੇਸ਼ ਯਾਦਵ ਕੋਈ ਗੁਨੇਗਾਰ ਹੈ ਉਹ ਦੋਸ਼ੀਆਂ ਨੂੰ ਅੰਦਰ ਕਰਤਾ ਫਿਰ ਵੀ ਟੀਟ ਨੇ ਐਨੇ ਰੋਲਾ ਪਾਤਾ ਨਰੇਸ਼ ਯਾਦ ਮੈਂ ਦੱਸੂਗਾ ਉਹਦੇ ਬਾਅਦ ਦਿੱਲੀ ਦੇ ਇਲੈਕਸ਼ਨ ਆਏ ਕੋਈ ਨਰੇਸ਼ ਯਾਦਵ ਨੂੰ ਆਮ ਆਦਮੀ ਪਾਰਟੀ ਨੇ ਜਿਹਨੇ ਬੇਇੱਜ਼ਤੀ ਕੀਤੀ ਜਿਹੜਾ ਜੇਲ੍ਹ ਚ ਸੈਸ਼ਨ ਜੱਜ ਨੇ ਅੰਦਰ ਕਰਤਾ ਉਹਨੂੰ ਫਿਰ ਤੋਂ ਟਿਕਟ ਦਿੱਤੀ ਦਿੱਲੀ ਆਮ ਆਦਮੀ ਪਾਰਟੀ ਯਾਰ ਐਜੇ ਲੋਕ ਆ ਕ੍ਰਿਮੀਨਲ ਬੰਦੇ ਆ ਠੱਗ ਆ ਇਹ ਆ ਆਪਣਾ ਲੁੱਟ ਗਏ ਸਾਰਾ ਕੁਝ ਤੋਂ ਖਾਬ ਕਰਤਾ ਪੰਜਾਬ ਖਜ਼ਾਨਾ ਲੁੱਟੀ ਜਾਂਦੇ ਆ ਆ ਜਿਹੜੇ ਇਸ਼ਤਿਹਾਰ ਲਾਉਂਦੇ ਆ ਆ ਫੋਟੋਆਂ ਕੇਜਰੀਵਾਲ ਦੀ ਲਾਉਂਦੇ ਆ 1000 ਕਰੋੜ ਰੁਪਇਆ ਸਾਲ ਦਾ ਆ ਇਸ਼ਤਿਹਾਰਾਂ ਦੇ ਲਾਉਂਦੇ ਆ ਤਕਰੀਬਨ 4000 ਕਰੋੜ ਲਾਤਾ ਤੇ ਕਹਿੰਦੇ ਅਸੀਂ ਆਟਾ ਦਾਲ ਨਹੀਂ ਦੇ ਸਕਦੇ ਸਾਡੇ ਕੋਲ ਪੈਸਾ ਹੈ ਨਹੀਂ ਸਕੇ ਨਹੀਂ ਦੇ ਸਕਦੇ ਅਸੀਂ ਪੈਸਾ ਹੈ ਨਹੀਂ ਪੈਨਸ਼ਨ ਨਹੀਂ ਦੇ ਸਕਦੇ ਵਧਾ ਸਕਦੇ ਪੈਸਾ ਹੈ ਨਹੀਂ ਪਰ ਆਪਣੀਆਂ ਫੋਟੋਆਂ ਦੇ ਲਾਉਣ ਵਾਸਤੇ ਇਹਨਾਂ ਕੋਲੇ ਪੈਸਾ ਹੈ ਇਸ ਕਰਕੇ ਮੈਂ ਤੁਹਾਨੂੰ ਆਈ ਬੇਨਤੀ ਕਰਨਾ ਚਾਹਣਾ ਹੈ ਪੰਜਾਬ ਨੂੰ ਬਚਾਉਣਾ ਹੈ ਤੁਸੀਂ ਬਚਾ ਸਕਦੇ ਹੋ ਨਾ ਕਾਂਗਰਸ ਦਾ ਪੰਜਾਬ ਕਰ ਹੈ ਨਾ ਝਾੜੂ ਵਾਲਿਆਂ ਦਾ ਪੰਜਾਬ ਕਰ ਹੈ ਨਾ ਬੀਜੇਪੀ ਦਾ ਪੰਜਾਬ ਕਰ ਹੈ ਜੇ ਕਰ ਹੈ ਸ਼ਰੋਮਨੀ ਅਕਾਲੀ ਦਲ ਦਾ ਕਰ ਹੈ ਆ ਸਪਨਾ ਕਰ ਹੈ ਆ ਤਾਂ ਗੈਸਟ ਹਾਊਸ ਮੰਗੂ ਆਉਂਦੇ ਐ ਸਹਿਰ ਸਪਾਟੇ ਵਾਸਤੇ ਲੁੱਟਣ ਆਉਂਦੇ ਐ ਜਦੋਂ ਤੁਸੀਂ ਦਾ ਲਾ ਦਿੰਨੇ ਹੋ ਉਹਨੇ ਪੰਜ ਸਾਲ ਲੁੱਟ ਕੇ ਚਲੇ ਜਾਂਦੇ ਐ ਤੇ ਫਿਰ ਆਪਾਂ ਪਛਤਾਉਨੇ ਆ ਫਿਰ ਯਾਦ ਕਰਦੇ ਆ ਕਾਲੀ ਦਲ ਨੂੰ ਤੇ ਫਿਰ ਤੁਸੀਂ ਫਿਰ ਤੋਂ ਲਿਆਉਣੇ ਹੋ ਪਰ ਪਿਛਲੇ 10 ਸਾਲ ਤਾ ਆਪਾਂ ਗੱਲਾਂ ਜੀ ਇੰਨੀ ਆ ਗਏ ਕਿ ਇੱਕ ਦੇ ਬਾਅਦ ਹੋਰ ਤੇ ਲਾਰੇ ਆ ਜਾ ਗਏ ਭੁੱਲ ਗਏ ਆਪਣਿਆਂ ਨੂੰ ਤੇ ਅੱਜ ਬਰਬਾਦ ਹੋ ਗਿਆ ਪੰਜਾ ਹਲੇ ਵੀ ਮੈਨੂੰ ਡਰ ਹੈ ਕੋਈ ਨਾ ਕੋਈ ਹੋਰ ਨਾ ਆ ਜੇ ਕਹੂਗਾ ਮੈਂ ਪੰਥਕ ਐ ਮੈਂ ਇਹ ਐ ਉਹ ਐ ਪਛੋਕਰ ਦੇਖਿਆ ਕਰੋ ਜਦੋਂ ਆਪਾਂ ਆਪਣੇ ਬੱਚੇ ਦਾ ਰਿਸ਼ਤੇ ਦਾ ਰਿਸ਼ਤਾ ਕਰਨ ਜਾਂਦੇ ਆ ਪਰਿਵਾਰ ਦਾ ਪਛੋਕਰ ਦੇਖਦੇ ਆ ਉਸ ਘਰ ਦਾ ਪਛੋਕਰ ਦੇਖਦੇ ਆ ਤੁਸੀਂ ਆਪਣੀ ਜ਼ਿੰਦਗੀ ਜਾਨ ਦੇਣ ਤੋਂ ਪਹਿਲੇ ਪਛੋਕਰ ਦੇਖਦੇ ਨਹੀਂ ਜਿਹੜਾ ਆਉਂਦਾ ਆਪਾਂ ਸਮਝਦੇ ਪਤਾ ਨਹੀਂ ਵੱਡਾ ਵੱਡਾ ਸ਼ੇਰ ਐ ਭਾਵੇਂ 2 ਮਹੀਨੇ ਪਹਿਲੇ 1 ਸਾਲ ਪਹਿਲੇ ਦੁਬਾਈੋਂ ਆਏ ਹੁਣ ਆਪਾਂ ਕਹਿੰਨੇ ਉਹ ਪੰਥ ਹੈ ਜਿਹਨੇ ਪਾਲ ਕੱਟੇ ਹੁਣ ਕਹਿੰਨੇ ਇਹ ਤੋਂ ਵੱਡਾ ਪੰਥ ਖੋਣੀ ਤੇ ਹੁਣ ਜਦੋਂ ਚੀਜ਼ਾਂ ਨਿਕਲਦੀਆਂ ਕੀ ਨਿਕਲਦੀਆਂ ਘਰੇ ਵਿੱਚ ਹੀ ਨਸ਼ਾ ਵਧੂ ਹੈ ਆ ਜਿਹੜੇ ਲੋਕ ਹੈ ਆ ਤੁਹਾਡਾ ਫਾਇਦਾ ਲੈਂਦੇ ਆ ਪੰਜਾਬੀ ਖੁੱਲੇ ਦਿਲ ਵਾਲੇ ਆ ਖੁੱਲੇ ਦਿਲ ਦਾ ਫਾਇਦਾ ਲੈਣ ਲੱਗ ਗਏ ਤੇ ਆਪਣੇ ਸੂਬੇ ਨੂੰ ਬਰਬਾਦ ਕਰਨ ਲੱਗ ਗਏ ਇਸ ਕਰਕੇ ਜੇ ਫਿਰ ਵੀ ਤੁਸੀਂ ਬਚਣਾ ਆ ਆਖੀਰਲਾ ਮੌਕਾ ਹੈ ਇਕੱਠੇ ਹੋ ਜੋ ਆ ਜਿਹੜੀਆਂ ਚੀਜ਼ਾਂ ਆ ਜਿਹੜੇ ਹਰਪ੍ਰੀਤ ਨੂੰ ਬਣਾਇਆ ਆ ਸਾਰੀਆਂ ਏਜੰਸੀਆਂ ਦੀਆਂ ਸਕੀਮਾਂ ਕਿ ਕਾਲੀ ਦਲ ਨੂੰ ਨਹੀਂ ਆਉਣ ਦੇਣਾ ਪੰਜਾਬ ਵਿੱਚ ਤੇ ਥੋੜ ਨੂੰ ਵਾਪਸ ਥੋੜੀ ਚੜਦੀ ਕਲਾ ਨਹੀਂ ਹੋਣ ਦੇਣੀ ਪਰ ਮੈਨੂੰ ਮਾਣਾ ਤੁਹਾਡੇ ਦੀ ਅੱਜ ਸਿਰ ਝੁਕਦਾ ਪਟਿਆਲੇ ਵਾਲਿਓ ਪਟਿਆਲੇ ਦੇ ਵਰਕਰੋ ਮੇਰੇ ਨੌਜਵਾਨ ਸਾਥਿਓ ਅੱਜ ਨਜ਼ਾਰਾ ਲਿਆਦਾ ਤੁਸੀਂ ਮੈਂ ਤੁਹਾਨੂੰ ਦੱਸਣਾ ਚਾਹਣਾ ਅੱਜ ਅੱਜ ਮੈਂ ਜਦ ਆ ਰਿਆ ਸੀ ਤੁਹਾਡੇ ਚਿਹਰਿਆਂ 'ਚ ਜੋਸ਼ ਦੇਖਿਆ ਤੁਹਾਡੇ ਚਿਹਰਿਆਂ 'ਚ ਆਜ਼ਾਦੀ ਵੀ ਦੇਖੀ ਕਿਉਂਕਿ ਸਹੀ ਮਣੇ ਤੇ ਅੱਜ ਤੁਸੀਂ ਉਹਨਾਂ ਲੀਡਰਾਂ ਤੋਂ ਆਜ਼ਾਦ ਹੋ ਗਏ ਜਿਨ੍ਹਾਂ ਲੀਡਰਾਂ ਨੇ ਆਪਣੀ ਕੌਮ ਨੂੰ ਵੇਚਿਆ ਜਿਨ੍ਹਾਂ ਨੇ ਤੁਹਾਨੂੰ ਉੱਠ ਨਹੀਂ ਦਿੰਦਾ ਆ ਚੰਦੂ ਮਾਇਰਾ ਸਾਹਿਬ ਰਖਣਾ ਸਾਹਿਬ ਨੇ ਦਬਾ ਕੇ ਉਹਨਾਂ ਨੇ ਸੌਦੇ ਕੀਤੇ ਥੋਡੀ ਭਾਵਨਾ ਖਿਲਾੜ ਕੀਤਾ ਅੱਜ ਮੈਂ ਦੇਖਦਾ ਥੋਡੇ ਵਿੱਚ ਉਹ ਸਪਿਰਟ ਆ ਗਈ ਹੈ ਮੈਨੂੰ ਕੋਈ ਇੰਨਾਂ ਲੀਡਰਾਂ ਦੀ ਲੋੜ ਨਹੀਂ ਮੈਨੂੰ ਥੋਡੇ ਆਸ਼ੀਰਵਾਦੀ ਲੋੜ ਹੈ ਮੈਨੂੰ ਪੂਰੀ ਆਸ ਹੈ ਮੈਨੂੰ ਪੂਰੀ ਆਸ ਹੈ ਤੁਸੀਂ ਇੰਝ ਵੱਡਾ ਤੂਫਾਨ ਖੜਾ ਕਰੋਗੇ ਤੇ ਮੈਨੂੰ ਅੱਜ ਮੈਨੂੰ ਪਤਾ ਲੱਗਿਆ ਸਹੀ ਮੈਨੇ ਤੇ ਅੱਜ ਦਾ ਕੱਟ ਪਠਿੰਡੇ ਤੋਂ ਵੀ ਵੱਡਾ ਮੈਂ ਤੁਹਾਨੂੰ ਵਾਦੀ ਦਿੰਦਾ ਜਿਵੇਂ ਤੁਹਾਡੇ ਇਥੇ ਤੁਹਾਨੂੰ ਆਜ਼ਾਦੀ ਮਿਲੀ ਹੈ ਓਵੇਂ ਸੰਗਰੂਰ ਜ਼ਿਲ੍ਹੇ ਵਾਲਿਆਂ ਨੂੰ ਵੀ ਆਜ਼ਾਦੀ ਮਿਲੀ ਹੈ ਤੇ ਮੈਂ ਸੰਗਰੂਰ ਵਾਲਿਆ ਅੱਜ ਦੇਖ ਲਓ ਪਟਿਆਲੇ ਵਾਲਿਆਂ ਦਾ ਘੱਟ 20 ਤਰੀਕ ਨੂੰ ਥੋੜੀ ਵਾਰੀ ਹੈ ਮੈਨੂੰ ਪੂਰਾ ਯਕੀਨ ਹੈ ਤੁਸੀਂ ਪਟਿਆਲੇ ਤੋਂ ਵੀ ਅੱਗੇ ਟੱਪ ਕੇ ਇੰਨੇ ਗੱਦਾਰਾਂ ਨੂੰ ਪਛਾਣੋਗੇ ਤੇ ਪੰਜਾਬ ਨੂੰ ਪਛਾ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰਕੇ ਪੰਜਾਬ ਵਿੱਚ ਪੰਜਾਬੀਆਂ ਦਾ ਰਾਜ ਖਾਲਸਾ ਪੰਡਾ ਰਾਜ ਲੈ ਕੇ ਆਉਣਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ